ਮੋਹਾਲੀ ਦੇ ਵਿੱਚ ਸ਼ਰੇਆਮ ਇੱਕ ਸ਼ਖਸ ਤੋਂ ਲੁੱਟ ਕੀਤੀ ਗਈ। ਤਿੰਨ ਬਾਈਕ ਸਵਾਰਾਂ ਨੇ ਪਹਿਲਾਂ ਪਿੱਛਾ ਕੀਤਾ, ਫਿਰ ਬਰਾਬਰ ਬਾਈਕ ਲਿਆ ਕੇ ਸਕੂਟੀ ਨੂੰ ਰੋਕ ਲਿਆ ਔਰ ਉਸ ਦੇ ਉੱਪਰ ਸਵਾਰ ਇੱਕ ਸ਼ਖਸ, ਜਿਸ ਦੇ ਬੈਗ ਦੇ ਵਿੱਚ 5,27,000 ਰੁਪਏ ਸੀ, ਉਹ ਬੈਗ ਖੋਹ ਲਿਆ ਔਰ ਇਸ ਨੂੰ ਧੱਕਾ ਮਾਰ ਕੇ ਪਾਸੇ ਸੁੱਟ ਦਿੱਤਾ। ਫਿਰ ਇਸ ਦੀ ਸਕੂਟੀ ਵੀ ਲੈ ਕੇ ਇਹ ਲੁਟੇਰੇ ਫਰਾਰ ਹੋਏ ਨੇ। ਤਾਂ ਮੋਹਾਲੀ ਏਅਰਪੋਰਟ ਦੇ ਨਾਲ ਲੱਗਦੀ ਐਰੋ ਸਿਟੀ ਦੀ ਇਹ ਵੀਡੀਓ ਹੈ, ਜਿੱਥੇ ਤਿੰਨ ਬਾਈਕ ਸਵਾਰਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਇਹ ਸ਼ਖਸ ਪੈਟਰੋਲ ਪੰਪ ਦੀ ਪੇਮੈਂਟ ਲੈ ਕੇ ਜਾ ਰਿਹਾ ਸੀ, ਤਾਂ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਦਾ ਪਿੱਛਾ ਕੀਤਾ ਗਿਆ। ਰਾਹ ਦੇ ਵਿੱਚ ਬਰਾਬਰ ਬਾਈਕ ਲਿਆ ਕੇ ਸਕੂਟੀ ਨੂੰ ਰੋਕਿਆ ਔਰ ਜਦੋਂ ਇਸ ਸ਼ਖਸ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਇਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਇਸ ਨੂੰ ਪਾਸੇ ਸੁੱਟ ਦਿੱਤਾ। 5,27,000 ਇਸ ਦੇ ਕੋਲ ਸੀ, ਉਹ ਬੈਗ ਲੈ ਕੇ ਇਹ ਲੁਟੇਰੇ ਫਰਾਰ ਹੋਏ ਨੇ ਔਰ ਇਸ ਦੀ ਸਕੂਟੀ ਵੀ ਨਾਲ ਲੈ ਗਏ। ਇਹਨਾਂ ਦਾ ਪੂਰਾ ਕਾਰਨਾਮਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਹਾਲਾਂਕਿ ਪੀੜਤ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਉਸ ਦੇ ਸੱਟਾਂ ਲੱਗੀਆਂ ਨੇ, ਪਰ ਮੋਹਾਲੀ ਪੁਲਿਸ ਹਰ ਐਂਗਲ ਤੋਂ ਇਸ ਮਾਮਲੇ ਦੀ ਜਾਂਚ ਵਿੱਚ ਲੱਗੀ ਹੋਈ ਹੈ। ਇਹਨਾਂ ਸੀਸੀਟੀਵੀ ਤਸਵੀਰਾਂ ਨੂੰ ਆਧਾਰ ਬਣਾ ਕੇ ਇਹਨਾਂ ਲੁਟੇਰਿਆਂ ਦੀ ਭਾਲ ਕੀਤੀ ਜਾਵੇਗੀ। ਸੋ ਮੋਹਾਲੀ ਏਅਰਪੋਰਟ ਦੇ ਨਾਲ ਲੱਗਦੀ ਐਰੋ ਸਿਟੀ ਦੀ ਇਹ ਵੀਡੀਓ ਹੈ, ਜਿੱਥੇ ਪੈਟਰੋਲ ਪੰਪ ਦੇ ਕਰਿੰਦੇ ਤੋਂ 5,27,000 ਰੁਪਏ ਲੈ ਕੇ ਫਰਾਰ ਹੋਏ ਨੇ ਔਰ ਇਹ ਲੁਟੇਰਿਆਂ ਨੇ ਕਰਿੰਦੇ ਦਾ ਪਿੱਛਾ ਕੀਤਾ ਸੀ ਔਰ ਫਿਰ ਬਰਾਬਰ ਬਾਈਕ ਲਿਆ ਕੇ ਇਸ ਨੂੰ ਰੋਕ ਲਿਆ, ਫਿਰ ਇਸ ਤੋਂ ਲੁੱਟ ਕੀਤੀ, ਨਾਲੇ ਪੈਸਿਆਂ ਵਾਲਾ ਬੈਗ ਲੈ ਗਏ ਔਰ ਇਸ ਦੀ ਸਕੂਟੀ ਵੀ ਲੈ ਕੇ ਇਹ ਲੁਟੇਰੇ ਫਰਾਰ ਹੋਏ ਨੇ।
ਮੋਹਾਲੀ ਜ਼ਿਲ੍ਹੇ ਦੇ ਵਿੱਚ ਦੀਨ ਦਿਹਾੜੇ ਲੁੱਟ ਦਾ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਇੱਕ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਸੁਖਬੀਰ ਨਾਂ ਦੇ ਜਿਹੜਾ ਕੈਸ਼ ਲੈ ਕੇ ਜਾ ਰਿਹਾ ਸੀਗਾ, ਕਰੀਬ 5,28,000 ਕੈਸ਼ ਸੀਗਾ। ਉਸਦੇ ਪਿੱਛੇ ਤਿੰਨ ਨਕਾਬਪੋਸ਼ ਜਿਹੜੇ ਫੇਸ ਕਵਰ ਕਰਕੇ ਬਾਈਕ ਤੇ, ਪਲਸਰ ਬਾਈਕ ਤੇ ਆਂਦੇ ਆ, ਉਹਨੂੰ ਰੋਕ ਕੇ ਉਹਦੇ ਨਾਲ ਪਹਿਲਾਂ ਕੁੱਟਮਾਰ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਉਹਦੀ ਬਾਈਕ ਤੇ ਕੈਸ਼ ਲੈ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ News18 ਦੇ ਕੋਲ ਐਕਸਕਲੂਸਿਵ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਕਿਸ ਤਰ੍ਹਾਂ ਪਹਿਲਾਂ ਉਹਦਾ ਰਸਤਾ ਰੋਕਿਆ ਜਾਂਦਾ ਹੈ, ਉਸ ਤੋਂ ਬਾਅਦ ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਕੈਸ਼ ਦਾ ਬੈਗ ਜਿਹੜਾ ਹੈ ਉਹ ਤੇ ਬਾਈਕ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਚੰਡੀਗੜ੍ਹ ਨੰਬਰ ਬਾਈਕ ਲੈ ਕੇ ਫਰਾਰ ਹੋਏ ਨੇ ਔਰ ਉਹਦੇ ਹਾਲਾਂਕਿ ਸੱਟਾਂ ਵੀ ਵੱਜੀ ਹੈ, ਹਸਪੀਟਲ ਉਹਨੂੰ ਐਡਮਿਟ ਕਰਾਇਆ ਗਿਆ ਸੀਗਾ, ਲੇਕਿਨ ਤਿੰਨ ਨਕਾਬਪੋਸ਼ ਪੂਰੇ ਜਿਹੜਾ ਕਵਰ ਕਰਕੇ, ਜਿਨ੍ਹਾਂ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਔਰ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦੇ ਨੇ। ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਐਰੋ ਸਿਟੀ ਈ ਬਲਾਕ ਦੇ ਬਿਲਕੁਲ ਨਾਲ ਸੁਸਾਇਟੀ ਰੈਸੀਡੈਂਸ ਏਰੀਆ ਦੇ ਵਿੱਚ ਇਹ ਪੂਰੀ ਵਾਰਦਾਤ ਹੋਈ ਹੈ ਔਰ ਦਿਨ ਦਿਹਾੜੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਹੁਣ ਪੁਲਿਸ ਸਾਰੇ ਐਂਗਲਾਂ ਤੋਂ ਕੰਮ ਕਰ ਰਹੀ ਹੈ, ਕਿਉਂਕਿ ਪੈਟਰੋਲ ਪੰਪ ਤੇ ਸੁਖਬੀਰ ਕੰਮ ਕਰਦਾ ਸੀਗਾ।
ਕੈਸ਼ ਲੈ ਕੇ ਜਾਂਦਾ ਸੀਗਾ, ਯਾਨੀ ਕਿ ਕੋਈ ਭੇਦੀ ਇਹਦੇ ਵਿੱਚ ਹੈਗਾ ਜੋ ਕਿ ਜਾਣਦਾ ਸੀਗਾ ਕਿ ਉਹ ਕੈਸ਼ ਲੈ ਕੇ ਜਾਂਦਾ ਹੈ, ਇਸ ਟਾਈਮ ਜਾਂਦਾ ਹੈ, ਪੈਟਰੋਲ ਪੰਪ ਦਾ ਕੈਸ਼ ਉਹਦੇ ਕੋਲ ਹੁੰਦਾ ਹੈ। ਯਾਨੀ ਕਿ ਹੁਣ ਪੁਲਿਸ ਉਸ ਸਾਰੇ ਐਂਗਲਾਂ ਤੋਂ ਕੰਮ ਕਰ ਰਹੀ ਹੈ, ਕਿਉਂਕਿ ਤਿੰਨ ਜਿਹੜੇ ਨਕਾਬਪੋਸ਼ ਹੈ ਪਲਸਰ ਬਾਈਕ ਤੇ ਆਈ। ਹਾਲਾਂਕਿ ਪੂਰੀ ਸੀਸੀਟੀਵੀ ਫੁਟੇਜ ਸਾਹਮਣੇ ਆ ਰਹੀ ਹੈ, ਉਹਨਾਂ ਦਾ ਨੰਬਰ ਜਿਹੜਾ ਹੈਗਾ, ਬਾਈਕ ਦਾ ਨੰਬਰ ਵੀ ਟਰੇਸ ਕੀਤਾ ਜਾ ਰਿਹਾ ਹੈ। ਵੱਖ-ਵੱਖ ਸੀਸੀਟੀਵੀ ਫੁਟੇਜ ਜਿਹੜੇ ਖੰਗਾਲੇ ਜਾ ਰਹੇ ਨੇ ਕਿ ਆਖਿਰ ਉਹ ਕੌਣ ਸੀ, ਕਿਉਂਕਿ ਪੂਰੀ ਪਲੈਨਿੰਗ ਦੇ ਤਹਿਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਿਹੜੇ ਵੀ ਨਕਾਬਪੋਸ਼ ਸੀਗੇ, ਉਹਨਾਂ ਨੂੰ ਪਤਾ ਸੀ ਸੁਖਵੀਰ ਡੇਲੀ ਕੈਸ਼ ਲੈ ਕੇ ਜਾਂਦਾ ਹੈ, ਕੈਸ਼ ਜਮ੍ਹਾਂ ਕਰਾਉਂਦਾ ਹੈ, ਪੈਟਰੋਲ ਪੰਪ ਦਾ ਜਿਹੜਾ ਕੈਸ਼ ਹੁੰਦਾ ਹੈ, ਔਰ ਇਸ ਦਿਨ ਦਿਹਾੜੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਮਾਮਲਾ ਦਰਜ ਹੋ ਚੁੱਕਿਆ ਹੈ, IT city ਦੇ ਵਿੱਚ ਮਾਮਲਾ ਦਰਜ ਹੋਇਆ ਹੈ। ਹੁਣ ਪੁਲਿਸ, ਹਾਲਾਂਕਿ ਇਹਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਲੇਕਿਨ ਜਲਦ ਹੀ ਗ੍ਰਿਫਤਾਰੀ ਕਰਨ ਦੀ ਜਿਹੜੀ ਗੱਲ ਹੈ ਉਹ ਕੀਤੀ ਜਾ ਰਹੀ ਹੈ।